ਇੰਜਨ ਗੇਅਰ ਦਾ?
ਇੰਜਣ ਗੇਅਰ ਦਾ ਕੋਈ ਬਾਹ ਕੇ ਲੈ ਜੇ, ਸਾਰਾ ਓਕੇ ਆ।
ਓਕੇ ਹੈ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ?
ਟਾਇਰ ਮੂਹਰਲੇ ਨਵੇਂ ਆ ਜੀ, ਮਗਰਲੇ ਨੱਬੇ ਕੁ ਪੈਸੇ ਹੈਗੇ ਨੇ।
ਹਾਂਜੀ।
ਸਾਰਾ ਰੀਜਨਲ ਹੈ ਜੀ।
ਇੰਜਨ ਗੇਅਰ ਦਾ ਮਾਰਦਾ ਠੋਕਰ?
ਮੈਂ ਕਹਿੰਦਾ ਜੀ ਹਾਂ, ਪੂਰਾ ਜੇ ਬਲੋ ਹੋਵੇ, ਆਵਾਜ਼ ਹੋਵੇ, ਆਪਣੀ ਗਰੰਟੀ ਆ।
ਇੰਜਨ ਗੇਅਰ ਦਾ?
ਇੰਜਣ ਗੇਅਰ ਦਾ ਓਕੇ ਆ ਜੀ। ਟਾਇਰ ਚਾਰੇ ਨਵੇਂ ਨੇ, ਮੂਹਰਲੇ ਐਮ ਆਰ ਐਫ ਦੇ, ਮਗਰ ਜੇ ਕੇ ਸੋਨਾ ਦੇ ਨੇ।
ਟਰੈਕਟਰ ਚੈੱਕ ਕਰ ਸਕਦੇ ਹੋ। ਆਹ ਮਗਰਿਆਟਾਂ ਤੇ ਭਾਈ ਕਰ- ਕਰਾਇਆ ਹੋਇਆ ਇਹ ਮਾੜਾ ਮੋਟਾ ਪੇਂਟ ਹੋਏ ਹੋਏ ਨੇ।
ਹਾਂ, ਮਗਰ ਤਾਹਾਂ ਤਾਹਾਂ ਤੋਂ ਪੇਂਟ ਹੋਏ ਹੋਏ ਨੇ, ਤਾਹਾਂ ਤੋਂ ਟਰੈਕਟਰ ਤੋਂ ਨਹੀਂ ਹੋਇਆ ਵਾ, ਜਾਣੀ ਇੱਥੋਂ ਹੋਏ ਵੇ ਨੇ, ਮਗਰਾਟ ਹੋਏ ਵੇ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਿੰਡ ਜੋਧਪੁਰ ਦੇ ਵਿੱਚ ਖੜੇ ਆ, ਜ਼ਿਲ੍ਹਾ ਬਰਨਾਲਾ। ਸਤਿ ਸ੍ਰੀ ਅਕਾਲ ਬਾਈ ਭੋਲੇ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਭੋਲੇ ਕੋਲੇ ਬਾਈ ਕੋਲੇ ਆਏ ਸੀ।
ਹਾਂ,
ਤੇ ਕਿੰਨੇ ਕੁ ਟਰੈਕਟਰ ਹੁੰਦੇ ਆ ਭੋਲੇ?
ਬਸ ਆ ਖੜੇ ਪੰਜ ਕੁ ਤੋਂ।
ਪੰਜ ਕੁ ਟਰੈਕਟਰ।
ਹਾਂਜੀ,
ਤੇ ਲੋਕੇਸ਼ਨ ਦੱਸ ਪਹਿਲਾਂ ਤਾਂ ਕੀ ਹੈ ਆਪਣੀ?
ਆਪਣਾ ਪਿੰਡ ਜੋਧਪੁਰ, ਬਰਨਾਲੇ ਦੇ ਕੋਲ ਹੀ ਹੈ, ਚੀਮਾ ਜੋਧਪੁਰ ਪਿੰਡ ਹੈ।
ਅੱਛਾ, ਠੀਕ ਠੀਕ ਹੈ।
ਹਾਂਜੀ,
ਤੇ ਇੱਕ ਮੇਨ ਰੋਡ ਤੋਂ ਕਿੰਨਾ ਕੁ ਪਿੱਛੇ ਹਟਵਾਂ?
ਬਸ ਦੋ ਕਿਲੋ ਡੂਢ ਕਿਲੋਮੀਟਰ ਹੀ ਆ।
ਡੂਢ ਕਿਲੋਮੀਟਰ।
ਹਾਂਜੀ ਹਾਂ,
ਠੀਕ ਹੈ। ਤੇ ਟਰੈਕਟਰ ਜਿਹੜੇ ਹੈਗੇ ਨੇ ਕਾਪੀ ਕਾਗਜ਼ਾਂ ਦੇ ਪੰਜਾਬ ਨੰਬਰ?
ਸਾ ਸਾਰੇ ਪੰਜਾਬ ਨੰਬਰ, ਸਾਰੇ ਓਕੇ ਜੀ।
ਠੀਕ ਹੈ, ਕਾਪੀ ਕਾਗਜ਼ਾਂ ਦੇ
ਇੱਕ ਹਰਿਆਣਾ ਨੰਬਰ ਇਹ ਸਾਹਮਣੇ, ਹਾਂ, ਹੋਰ ਸਾਰੇ ਪੰਜਾਬ ਨੰਬਰ ਹੀ ਹੈ।
ਹਾਂਜੀ ਸਾਹਮਣੇ। ਠੀਕ ਹੈ ਜੀ, ਠੀਕ ਹੈ ਜੀ। ਹੁਣ ਐਨ ਸੀ ਆਸੇ ਤੋਂ ਸਟਾਰਟ ਕਰਦੇ ਹਾਂ ਆਪਾਂ ਦੋ ਸੌ ਇਕਤਾਲੀ ਤੋਂ।
ਹਾਂਜੀ
ਭੋਲੇ ਖੁੱਲ ਕੇ ਦੱਸ ਇਹਦੇ ਬਾਰੇ।
ਹਾਂਜੀ, ਦੋ ਹਜ਼ਾਰ ਮਾਡਲ ਆ ਜੀ।
ਠੀਕ ਹੈ ਜੀ। ਇੰਜਨ ਗੇਅਰ ਦਾ?
ਇੰਜਣ ਗੇਅਰ ਦਾ ਕੋਈ ਬਾਹ ਕੇ ਲੈ ਜੇ, ਸਾਰਾ ਓਕੇ ਆ।
ਓਕੇ ਹੈ।
ਹਾਂਜੀ, ਟਾਇਰ ਮੂਹਰਲੇ ਨਵੇਂ ਆ ਜੀ, ਮਗਰਲੇ ਨੱਬੇ ਕੁ ਪੈਸੇ ਹੈਗੇ ਨੇ।
ਟਾਇਰਾਂ ਦੀ ਕੰਡੀਸ਼ਨ? ਹਾਂਜੀ। ਠੀਕ ਹੈ ਜੀ।
ਹਾਂਜੀ, ਸਾਰਾ ਕੁਛ ਸੱਟਾ ਐਨ।
ਗੱਦੀਆਂ ਗੁੱਦੀਆਂ ਲੱਗੀਆਂ ਨੇ ਤੇ ਛਾਤਰੀ ਵਗੈਰਾ ਲੱਗੀ ਹੋਈ ਹੈ ਬਾਈ, ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਦੋ ਹਜ਼ਾਰ ਮਾਡਲ ਹੈ,
ਹਾਂਜੀ, ਦੇ ਦਿਆਂਗੇ ਵੀਰੇ ਇੱਕ ਲੱਖ ਪੈਂਤੀ ਹਜ਼ਾਰ ਦਾ।
ਇੱਕ ਲੱਖ ਪੈਂਤੀ ਦਾ ਕੁੱਲ।
ਹਾਂਜੀ ਹਾਂਜੀ, ਬਸ ਹੋਰ ਦੇ ਦਿਆਂਗੇ ਕੱਟ ਕੇ ਜੇ, ਤੀਹ ਹਜ਼ਾਰ ਦਾ ਦੇ ਦਿਆਂਗੇ ਟਰੈਕਟਰ।
ਭੋਲੇ ਦੇਣਾ ਕਿੰਨੇ ਦਾ ਭੋਲੇ? ਕੱਟ ਕੇ ਜੇ ਕਿੰਨਾ? ਇੱਕ ਲੱਖ ਤੀਹ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂ, ਬਣੂਗਾ।
ਦੋ ਚਾਰ ਹਜ਼ਾਰ ਭੋਲਾ ਹੋਰ ਘੱਟ ਜੂਗਾ, ਪਰਦੇ ਦੇ ਨਾਲ ਲੈ ਜਾਓ।
ਬੈਟਰੀ ਬੂਟਰੀ ਵੀ ਨਵੀਂ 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 ਆ ਬੈਟਰੀ ਵੀ ਜਮਾ ਨਵੀਂ।
ਬੈਟਰੀ ਬਿਲਕੁਲ ਨਵੀਂ ਧਰੀ ਹੋਈ ਆ ਤੇ ਟਰੈਕਟਰ ਕੋਕਾ ਪੀਸ ਹੈ। ਰੰਗ ਰੁੰਗ ਜਿਹਾ ਤਾਂ ਨਹੀਂ ਮਾਰਿਆ?
ਮਾੜਾ ਮੋਟਾ ਜਿਹਾ ਤਾਂ ਹੋਈ ਜਾਂਦਾ, ਕੋਈ ਐ ਨਹੀਂ ਹੈ।
ਅੱਛਾ, ਮਾੜਾ ਮੋਟਾ ਤਾਂ ਭਾਈ ਮਾਰਨ ਦੀ ਮਾਰ ਦਿੰਦੇ ਆ, ਕਹਿੰਦੇ ਵੀ ਬਾਹਲਾ ਲਿਪਿਆ ਪੋਚਿਆ ਨਹੀਂ।
ਹਾਂ, ਥੱਲੋਂ ਤਾਂ ਹਾਂਜੀ ਹਾਂ, ਲਿਪਿਆ ਪੋਚਾ ਨਹੀਂ ਹੈਗਾ ਵੀ ਆਪਾਂ।
ਮੂਹਰੇ ਆ ਗਿਆ ਸੱਤੀ ਸੌ ਫੋਰਡ, ਜਿਹਨੇ ਟਿੱਬੇ ਢਾਲੇ ਨੇ। ਇਹਦੇ ਬਾਰੇ ਦੱਸੀ ਬਾਈ।
ਇਹ ਹੈਗਾ ਉਨਾਨਵੇਂ ਜੀ,
ਤੇ ਇੰਜਨ ਗੇਅਰ ਦਾ?
ਪੂਰਾ ਓਕੇ ਜੀ।
ਪੂਰਾ ਓਕੇ।
ਹਾਂਜੀ ਹਾਂ, ਬਸ ਮਗਰਲੇ ਚਾਲੀ ਪੰਤਾਲੀ ਕੁ ਪੈਸੇ ਮੰਨ ਕੇ ਚੱਲੋ, ਮੂਹਰਲੇ ਨਵੇਂ ਵਰਗੀ ਨੇ ਜੀ।
ਟਾਇਰਾਂ ਦੀ ਕੰਡੀਸ਼ਨ? ਮੂਹਰਲੇ ਨਵੇਂ ਵਰਗੇ ਨੇ।
ਹਾਂਜੀ,
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਰੰਗ ਪੇਂਟ ਦਾ ਕਿਵੇਂ ਆ?
ਸਾਰਾ ਰੀਜਨਲ ਹੈ ਜੀ।
ਇੰਜਨ ਗੇਅਰ ਦਾ ਮਾਰਦਾ ਠੋਕਰ?
ਮੈਂ ਕਹਿੰਦਾ ਜੀ ਹਾਂ, ਪੂਰਾ ਜੇ ਬਲੋ ਹੋਵੇ, ਆਵਾਜ਼ ਹੋਵੇ, ਆਪਣੀ ਗਰੰਟੀ ਆ।
ਗਰੰਟੀ ਹੈ।
ਹਾਂਜੀ, ਬਾਹ ਕੇ ਵੀ ਲੈ ਜਾ ਸਕਦਾ, ਕੋਈ ਇਹੋ ਜਿਹੀ ਗੱਲ ਨਹੀਂ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ, ਵਾਹ ਕੇ ਵੀ ਤੁਸੀਂ ਤਸੱਲੀ ਕਰਕੇ ਲਿਜਾਇਓ, ਜਿੱਦਾਂ ਵੀ ਤੁਹਾਨੂੰ ਤਸੱਲੀ ਹੁੰਦੀ ਆ ਉਦਾਂ ਕਰਕੇ ਲਿਜਾਇਓ।
ਹਾਂਜੀ,
ਸਿੰਪਲ ਕੱਪੜੇ ਵਾਲੀ ਛਾਤਰੀ ਆ ਗਈ।
ਮਗਰੋਂ ਵੀ ਦਿਖਾ ਦੀ ਮਾੜਾ ਜਿਹਾ।
ਤੇ ਬਾਈ ਰੇਟ
ਹਾਂ, ਇਹ ਦੇ ਦਿਆਂਗੇ ਵੀਰੇ ਇੱਕ ਲੱਖ ਪੰਦਰਾਂ ਕੁ ਹਜ਼ਾਰ ਦਾ ਜੀ,
ਦੇਣਾ ਕਿੰਨੇ ਦਾ ਭੋਲੇ?
ਲੱਖ ਰੁਪਏ ਦੇ ਦਿਆਂਗੇ ਯਾਰ।
ਲੱਖ ਰੁਪਏ ਦਾ ਭੋਲੇ ਨੇ ਕਹਿਤਾ ਬਾਈ, ਦੋ ਚਾਰ ਹਜ਼ਾਰ ਰੁਪਇਆ ਹੋਰ ਬਾਈ ਮਾਨਤਾ ਨੂੰ ਹੋ ਜਾਊਗਾ। ਤੇ ਕੋਈ ਗੱਲ ਨਹੀਂ, ਤੁਸੀਂ ਆਓ ਲੈ ਕੇ ਜਾਓ। ਮੂਹਰੇ ਆ ਗਿਆ ਮਹਿੰਦਰਾ ਦੋ ਸੌ ਪੈਂਹਠ ਡੀ I, ਇਹਦੇ ਬਾਰੇ ਦੱਸੀ ਭੋਲੇ।
ਹਾਂਜੀ, ਦੋ ਹਜ਼ਾਰ ਛੇ ਮਾਡਲ ਆ ਜੀ।
ਠੀਕ ਹੈ ਜੀ।
ਹਾਂਜੀ।
ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਓਕੇ ਆ ਜੀ, ਟਾਇਰ ਚਾਰੇ ਨਵੇਂ ਨੇ, ਮੂਹਰਲੇ ਐਮ ਆਰ ਐਫ ਦੇ, ਮਗਰ ਜੇ ਕੇ ਸੋਨਾ ਦੇ ਨੇ।
ਠੀਕ ਹੈ, ਇੰਜਨ ਗੇਅਰ ਦਾ ਜਮਾ ਓਕੇ ਹੈ।
ਜਮਾ ਓਕੇ ਆ ਜੀ।
ਠੀਕ ਹੈ।
ਹਾਂਜੀ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ, ਰੰਗ ਪੇਂਟ ਦਾ?
ਸਾਰਾ ਓਰੀਜਨਲ ਹੀ ਹੈ ਜੀ ਜਿੰਨਾ ਹੈਗਾ।
ਸਾਰਾ ਰੇਨ ਨਾਲ ਤੇ ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਟਰੈਕਟਰ ਸੋਹਣਾ ਹੈ ਮਿੱਤਰੋ, ਚੰਗਾ ਟਰੈਕਟਰ ਹੈ। ਤੇ ਮਾਡਲ ਛੇ ਆ ਗਿਆ, ਰੇਟ?
ਰੇਟ ਜੀ ਦੋ ਲੱਖ ਸੱਤਰ ਹਜ਼ਾਰ ਰੁਪਏ ਜੀ।
ਦੋ ਲੱਖ ਸੱਤਰ ਹਜ਼ਾਰ ਡਿਮਾਂਡ ਹੈ ਭੋਲੇ।
ਡਿਮਾਂਡ ਹੈ ਜੀ, ਹਾਂਜੀ।
ਦੇਂਗੇ ਕਿੱਥੇ?
ਘੱਟ ਕੇ ਦੇ ਦਾਂਗੇ ਹੋਰ ਦਸ ਹਜ਼ਾਰ ਰੁਪਏ ਘੱਟ ਕੇ ਦੇ ਦਾਂਗੇ ਕੋਈ।
ਕੁੱਲੇ?
ਹਾਂਜੀ ਹਾਂ।
ਮਾੜਾ ਮੋਟਾ ਤਾਂ ਵੱਧ ਘੱਟ ਜਾ ਕਰ।
ਹੋਰ ਘੱਟ ਜਾਣਗੇ, ਕੋਈ ਦੱਸ ਸਹੀ ਕਰੀ, ਪੰਦਰਾਂ ਹਜ਼ਾਰ ਘੱਟ ਜਾਣਗੇ, ਹੋਰ ਬੋਲੋ।
ਪੰਦਰਾਂ ਹਜ਼ਾਰ ਭੋਲੇ ਨੇ ਕਹਿਤਾ ਬਾਈ, ਤੇ ਉਦੋਂ ਮਾੜਾ ਮੋਟਾ ਹੋਰ ਵੀ ਮਾਣ ਤਾਣ ਹੋ ਜੂ। ਸੱਠ ਫਾਰਮ, ਇਹਦੇ ਬਾਰੇ ਦੱਸੀ ਬਾਈ।
ਹਾਂਜੀ, ਇਹ ਨੜਿਨਵੇਂ ਮਾਡਲ ਹੈ ਜੀ।
ਇਹਦੇ ਬਾਰੇ? ਠੀਕ ਹੈ ਜੀ।
ਹਾਂਜੀ, ਚਾਰੇ ਟਾਇਰ ਨਵੇਂ ਨੇ।
ਚਾਰੇ ਟਾਇਰ ਨਵੇਂ ਨੇ।
ਹਾਂਜੀ, ਹਜੇ ਤਾਂ ਇਹਨਾਂ ਤੇ ਲੁੱਗੋ ਜੀ ਵੀ ਉੱਤੇ ਪਈ ਆ ਉਹ ਕਿ।
ਆ ਪਿਆ ਹਜੇ ਤੇਰਾਂ ਨੌ ਤੇਰਾਂ ਛੇ ਅਠਾਈ।
ਹਾਂਜੀ ਹਾਂ। ਹਾਂਜੀ।
ਠੀਕ ਹੈ। ਤੇ ਟਰੈਕਟਰ ਇੰਜਨ ਗੇਅਰ ਦਾ?
ਪੂਰਾ ਓਕੇ ਜੀ।
ਪੂਰਾ ਓਕੇ, ਡਬਲ ਕਲੱਚ ਚ ਆ ਗਿਆ।
ਹਾਂਜੀ ਹਾਂ, ਡਬਲ ਕਲੱਚ 'ਚ ਆ ਗਿਆ।
ਠੀਕ ਹੈ। ਟਰੈਕਟਰ ਚੈੱਕ ਕਰ ਸਕਦੇ ਹੋ। ਆਹ ਮਗਰਿਆਟਾਂ ਤੇ ਭਾਈ ਕਰ ਕਰਾਇਆ ਹੋਇਆ ਇਹ ਮਾੜਾ ਮੋਟਾ ਪੇਂਟ ਹੋਏ ਹੋਏ ਨੇ,
ਤੇ ਹਾਂ, ਮਗਰਾਟ ਤਾਹਾਂ ਤਾਹਾਂ ਤੋਂ ਪੇਂਟ ਹੋਏ ਹੋਏ ਨੇ। ਤਾਹਾਂ ਤੋਂ ਟਰੈਕਟਰ ਤੋਂ ਨਹੀਂ ਹੋਇਆ ਵਾ, ਜਾਣੀ ਇੱਥੋਂ ਹੋਏ ਵੇ ਮਗਰਾਟ ਹੋਏ ਵੇ।
ਮਗਰਿਆਟ ਹੋਏ ਹੋਏ ਨੇ। ਉਹ ਮੈਂ ਮੈਨੂੰ ਵੀ ਦਿਸ ਗਏ ਹਨਾ, ਕਿਉਂ ਕਈ ਵਾਰ ਦੂਰੋਂ ਆਉਂਦਾ ਬੰਦਾ, ਦੱਸਣਾ ਪੈਂਦਾ।
ਹਾਂ ਹਾਂ, ਮਗਰਾਟ ਜ਼ਰੂਰ ਹੋਏ, ਦੱਸਣਾ ਪੈਣਾ ਜੀ।
ਤੇ ਇੰਜਨ ਗੇਅਰ ਦਾ ਜਮਾ ਪੂਰਾ ਓਕੇ ਆ।
ਜਮਾ ਬਾਹ ਕੇ ਲੈ ਕੇ ਜਾਣ ਕੋਈ ਉਹ। ਹਾਂਜੀ ਹਾਂਜੀ ਹਾਂ, ਪੂਰਾ ਓਕੇ ਜੀ।
ਠੀਕ ਹੈ। ਤੇ ਮਾਡਲ?
ਇਹ ਨੜਿਨਵੇਂ ਜੀ।
ਨੜਿਨਵੇਂ, ਨੜਿਨਵੇਂ ਮਾਡਲ ਦਾ ਰੇਟ?
ਦੋ ਲੱਖ ਪੱਚੀ ਹਜ਼ਾਰ ਰੁਪਇਆ ਜੀ।
ਦੇਣਾ ਕਿੰਨੇ ਦਾ ਭੋਲੇ?
ਦਸ ਹਜ਼ਾਰ ਰੁਪਇਆ ਘੱਟ ਕੇ ਦੇ ਦਿਆਂਗੇ।
ਦਸ ਹਜ਼ਾਰ ਹੀ?
ਹਾਂ।
ਯਾਰ ਭੋਲੇ, ਕੱਚੀਆਂ ਗੱਲਾਂ ਨਾ ਕਰਿਆ ਕਰ।
ਹਾਂ, ਕੱਚੇ ਤਾਂ ਨਹੀਂ।
ਤੂੰ ਤਾਂ ਉਹ ਗੱਲ ਹੋ ਗਈ ਤੇਰੇ ਨਾਲ, ਤੂੰ ਮੱਝਾਂ ਵਾਲੇ ਕੰਮਾਂ 'ਚ ਵੜ ਗਿਆ।
ਹਾਂ। ਹਾਂ, ਅੱਛਾ।
ਜਿਵੇਂ ਮੱਝ ਨੂੰ ਨਹੀਂ ਕਹਿੰਦੇ ਯਾਰ ਆ ਚੱਕ, ਅੱਜ ਤਾਂ ਆਏ ਹੱਥ ਜਾਂ ਘੁੱਟ ਕੇ ਢਾਈ ਸੌ ਰੁਪਇਆ ਘੱਟ ਲੈ ਲਾ, ਤਿੰਨ ਸੌ।
ਚੱਲ ਦੋ ਲੱਖ ਦਸ ਹਜ਼ਾਰ ਦਾ ਦੇ ਦਿਆਂਗੇ, ਹੋਰ ਬੋਲ।
ਦੋ ਲੱਖ ਦਸ ਹਜ਼ਾਰ ਦਾ ਫੋਰਡ ਮਿੱਤਰੋ।
ਹੁਣ ਦੇ ਦਿਆਂ। ਹਾਂਜੀ।
ਭੋਲੇ ਨੇ ਕਹਤਾ, ਪੰਜ ਚਾਰ ਹਜ਼ਾਰ ਭੋਲਾ ਹੋਰ ਵੀ ਘੱਟ ਜੂ ਯਾਰ। ਤੇ ਮੂਹਰੇ ਆ ਗਿਆ ਸਾਮੀ, ਇਹ ਵੇਚਣਾ ਹੈ?
ਵੇਚਣਾ, ਹੋਰ ਵੇਚ ਲਾਂਗੇ, ਚੱਲ ਇਹਨੂੰ ਦੇਖ ਲਈਏ।
ਦੇਖ ਲਈਏ।
ਹੋਰ ਵੇਚ ਲਾਂਗੇ ਜੀ।
ਠੀਕ ਹੈ, ਦੱਸ ਫਿਰ ਇਹਦੇ ਬਾਰੇ ਕੀ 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 ਚੀਜ਼ ਹੈ ਇਹ?
ਉਹ ਤਾਂ ਘਰੇ ਰੱਖਿਆ ਵਾ। ਇਹ ਡਬਲ ਕਲੱਚ ਹੈ, ਛੇ ਝਰੀ ਹੈ।
ਹਾਂ। ਠੀਕ ਹੈ।
ਹਾਂਜੀ, ਫੰਕਸ਼ਨ ਵਧੀਆ ਇਹਦੇ ਵਿੱਚ ਨੇ।
ਹਾਂ, ਇੰਜਨ ਗੇਅਰ ਦਾ?
ਤੇ ਮੈਂ ਕਹਿੰਦਾ ਵੀ ਓਕੇ ਹੀ ਆ।
ਓਕੇ ਹੈ।
ਹਾਂਜੀ।
ਤੇਲ ਦਾ ਖਰਚਾ ਕਿੰਨਾ ਕੁ ਹੈ?
ਜਮਾਂ ਹੀ ਖਰਚਾ ਨਹੀਂ ਹੈਗਾ ਇਹਦਾ ਤਾਂ।
ਪੂਰਾ ਵੀ?
ਇਹਦਾ ਖਰਚਾ ਬਹੁਤ ਘੱਟ ਹੈ, ਇਹਦਾ ਪਲਟੀਨੇ ਵਾਲਾ ਕੰਮ ਹੀ ਹੈ।
ਪਲਟੀਨੇ ਵਾਲਾ ਕੰਮ ਹੀ ਹੈ।
ਹਾਂ।
ਠੀਕ ਹੈ। ਤੇ ਰੰਗ ਪੇਂਟ ਦਾ?
ਓਰੀਜਨਲ ਜਮਾ ਸਾਰਾ ਜਿੰਨਾ ਹੈਗਾ।
ਸਾਰਾ ਰੇਨ ਨਾਲ।
ਹਾਂ ਹਾਂਜੀ।
ਆਵਾਜ਼ ਬੂਝ ਕਿਵੇਂ ਆ ਟਰੈਕਟਰ ਦੀ?
ਬਾਜ ਬੂਜ ਐ ਪੂਰੀ ਵਧੀਆ, ਐ ਨਹੀਂ ਹੈ ਕੋਈ।
ਖੜਕਦਾ ਪਿੰਡੇ ਵਾਂਗੂ?
ਹਾਂ, ਐ ਜਮਾ।
ਸੁੱਕਾ ਹੈ ਸਾਰਾ?
ਸਾਰਾ ਸੁੱਕਾ, ਦੇਖ ਲਓ ਹੁਣ ਵੀ ਚੱਲ ਕੇ ਆਇਆ।
ਚੱਲ ਕੀ ਆਇਆ।
ਹਾਂ ਹਾਂ।
ਠੀਕ ਹੈ। ਆ ਦੇਖੋ ਟਾਇਰ ਲਿਬੜੇ ਪਏ ਨੇ, ਚੱਲ ਕੀ ਆਇਆ ਬਾਈ ਇਹ, ਵਾਹਣ ਬੂਹਣ ਵਾਹ ਕੇ ਆਏ ਹੋਣੇ ਬਾਈ। ਟਰੈਕਟਰ ਚੰਗਾ। ਤੇ ਮਾਡਲ?
ਇਹ ਮਾਡਲ ਨੜਿਨਵੇਂ ਜੀ।
ਨੜਿਨਵੇਂ। ਤੇ ਰੇਟ?
ਹਰਿਆਣਾ ਨੰਬਰ ਆ, ਹਰਿਆਣਾ ਨੰਬਰ ਹੈ।
ਹਰਿਆਣਾ ਨੰਬਰ ਹੈ। ਰੇਟ?
ਦੇ ਦਿਆਂਗੇ ਇੱਕ ਲੱਖ ਸੱਠ ਹਜ਼ਾਰ ਦਾ ਜੀ।
ਇੱਕ ਲੱਖ ਸੱਠ ਹਜ਼ਾਰ ਦਾ ਡਿਮਾਂਡ ਹੈ ਤੇਰੀ।
ਹਾਂਜੀ ਹਾਂਜੀ।
ਤੂੰ ਆਏ ਨਾ ਕਿਹਾ ਕਰ ਵੀ ਇੱਕ ਲੱਖ ਸੱਠ ਦਾ ਦੇ ਦੇਂਗੇ, ਉਹ ਤਾਂ ਤੂੰ ਆਏ ਕਿਹਾ ਕਰ ਇੱਕ ਲੱਖ ਸੱਠ ਹਜ਼ਾਰ ਡਿਮਾਂਡ ਹੈ।
ਦੇ ਹਾਂ, ਡਿਮਾਂਡ ਆ ਜਾਂ ਐਂ ਲਾ ਲਓ।
ਹਾਂ, ਤੂੰ ਮੈਂਬਰ ਬਣ ਗਿਆ ਹੁਣ ਵੀ ਦੇਣਾ ਕਿੰਨੇ ਦਾ ਹੈ?
ਨਹੀਂ ਨਹੀਂ ਨਹੀਂ, ਉਹ ਤਾਂ ਗੱਲ ਹੈ ਨਹੀਂ।
ਦੇ ਦਿਆਂਗੇ, ਚੱਲ ਯਾਰ ਇੱਕ ਲੱਖ ਪੰਤਾਲੀ ਹਜ਼ਾਰ ਦਾ ਦੇ ਦਿਆਂਗੇ।
ਬੋਲਿਆ ਮੈਂ ਕਹਾਂ ਚ ਇੱਕ ਲੱਖ ਚਾਲੀ ਹਜ਼ਾਰ ਦਾ ਲੈ ਜੂ ਬਾਈ, ਠੀਕ ਹੈ?
ਹਾਂ ਹਾਂ ਬਸ ਠੀਕ ਆ, ਕੋਈ ਗੱਲ ਨਹੀਂ।
ਇੱਕ ਲੱਖ ਚਾਲੀ ਹਜ਼ਾਰ ਦਾ ਆਹ ਟਰੈਕਟਰ ਭੋਲੇ ਦੇ ਘਰੋਂ ਹੱਕ ਕੇ ਲੈ ਜਿਓ। ਜੇ ਭੋਲੇ ਨੇ ਨਾ ਦਿੱਤਾ, ਵੀਡੀਓ ਕੱਢ ਕੇ ਦਿਖਾ ਦਿਓ, ਮੈਂ ਖੜਾ।
ਬਸ ਠੀਕ ਹੈ, ਕੋਈ ਗੱਲ ਨਹੀਂ। ਚੌਦਾਂ ਦੇ ਟਾਇਰਾਂ 'ਚ ਕੋਈ ਇਹੀ ਨਹੀਂ ਟਾਇਰ ਟੂਰ, ਹਾਂ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਜਮਾ ਓਕੇ।
ਚੌਦਾਂ ਦੇ ਟਾਇਰਾਂ 'ਚ ਤੇ ਜਮਾ ਓਕੇ ਆ ਟਰੈਕਟਰ, ਸਾਈਡ ਗੇਅਰ 'ਚ ਆ ਗਿਆ ਤੇ ਪੂਰਾ ਵਧੀਆ ਟਰੈਕਟਰ ਪਿਆ।
ਹਾਂਜੀ,
ਭੋਲੇ, ਇਸ ਤੋਂ ਇਲਾਵਾ ਹੋਰ ਕਿੰਨੇ ਕੁ ਟਰੈਕਟਰ ਖੜੇ ਹੁੰਦੇ?
ਬਸ ਵੱਧ ਜਾਂਦੇ ਹੁਣ ਸੀਜ਼ਨ ਦਾ ਕਰਕੇ ਫਿਰ ਥੋੜ੍ਹਾ ਜਿਹਾ ਡਾਊਨ ਪੈ ਗਈ, ਨਹੀਂ ਤਾਂ ਉਹ
ਭੋਲੇ, ਕੀ ਗੱਲ ਹੈ, ਸਵਰਾਜਾਂ ਤੋਂ ਤੂੰ ਰਲਮਾ ਮਿਲਮਾ ਜਾਂ ਮਾਲ ਕਿਵੇਂ ਕਰਤਾ?
ਅੱਡੋ ਅੱਡੀ ਮੰਗੀ ਜਾਂਦੇ। ਹੁਣ ਕਰੀਏ ਕੀ, ਕੋਈ ਸਵਰਾਜ ਮੰਗ ਲੈਂਦਾ ਹੈ ਕੋਈ, ਬਸ ਜਿਹੜੇ ਨੂੰ ਮਾੜਾ ਜਿਹਾ ਕਰੀ ਜਾਂਦੇ ਉਹੋ ਜਿਹਾ ਕਰ ਕਰੀ ਜਾਂਦੇ ਆ।
ਹਾਂ, ਉਹੋ ਜਿਹੀ ਕਰ ਲੈਂਦੇ।
ਹਾਂਜੀ ਹਾਂ, ਫਿਰ ਉਹ ਕਰਨੀ
ਭੋਲਾ ਨਾ ਸਟੈਪ ਬਾਈ ਸਟੈਪ ਵਾਧਾ ਜਾ ਰਿਹਾ ਬੱਬੂ। ਪਹਿਲਾਂ ਸਵਰਾਜ ਤੇ ਪਹਿਲਾਂ ਨੀਵੇਂ ਮਾਡਲ ਸਵਰਾਜ ਜੇ ਸੀ, ਫਿਰ ਮਾੜੇ ਜਿਹੇ ਉੱਚੇ ਜੇ, ਫਿਰ ਉਹ ਦੂਜੇ, ਹੁਣ ਰਲਮਾ ਮਿਲਮਾ ਜਾਂ ਮਾਲ।
ਹੂੰ
ਤੈਨੂੰ ਗੱਲ ਦੱਸਤੀ, ਗਾਹਾਂ ਨੂੰ ਜੌਂਡੀਅਰ ਲਿਆਊ ਭੋਲਾ ਪੱਕਾ।
ਲਿਆਵਾਂ, ਕੋਈ ਉਹ ਨਹੀਂ।
ਹਾਂ
ਸੱਤ ਸੌ ਪੈਂਤੀ ਜੇ ਕੋਈ ਕਿਸੇ ਵੀਰ ਭਾਈ ਕੋਲ ਖੜਾ ਵੀ ਹੋਵੇ ਚੰਗਾ ਸੋਹਣਾ ਟਰੈਕਟਰ ਦੋ ਹਜ਼ਾਰ ਪੰਜ ਚਾਰ ਦੋ, ਆਪਾਂ ਲੈ ਵੀ ਆਵਾਂਗੇ, ਵੀ ਸੋਹਣਾ ਟਰੈਕਟਰ ਹੋਵੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਭੋਲਾ ਜੀ, ਮੋਬਾਈਲ ਨੰਬਰ ਕਿੰਨਾ?
ਮੇਰਾ ਅਠਾਨਵੇਂ ਸੱਤ ਪਚਾਸੀ ਜ਼ੀਰੋ ਸੈਂਤੀ ਤਰਵੰਜਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਧੰਨਵਾਦ ਜੀ,
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।